ਹੁਣ ਪੱਖਾ ਲਾਤਾ।
ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ। ਅੱਜ ਵਾਲੀ ਵੀਡੀਓ ਦੇ ਵਿੱਚ ਜਿੱਦਾਂ ਕਿ ਆਪਣੇ ਡਿਸਕਾਊਂਟ ਵਾਲੇ ਸੂਟ ਲੈ ਕੇ ਆਉਂਦੇ ਨੇ ਡੇਲੀ ਦੀ ਤਰ੍ਹਾਂ, ਅੱਜ ਆਪਾਂ ਨਿਊ ਡਿਜ਼ਾਈਨ, ਨਿਊ ਫੈਬਰਿਕ ਤੇ ਡਿਸਕਾਊਂਟ ਵਾਲੇ ਸੂਟ ਲੈ ਕੇ ਆਏ ਹਾਂ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਜੀ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ ਜੀ। ਐਂਡ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਜੋ ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰੀਏ, ਉਹਦਾ ਨੋਟੀਫਿਕੇਸ਼ਨ ਆ ਜਿਹੜਾ ਤੁਹਾਡੇ ਕੋਲੇ ਪਹੁੰਚ ਸਕੇ ਜੀ। ਨੋਟੀਫਿਕੇਸ਼ਨ ਨਾਲ ਕੀ ਹੋ ਜਾਂਦਾ ਜੀ, ਤੁਹਾਨੂੰ ਪਤਾ ਚੱਲ ਜਾਂਦਾ ਵੀ ਆਪਾਂ ਨੇ ਆਹ ਵੀਡੀਓ ਅਪਲੋਡ ਕਰਤੀ ਆਪਣੇ ਚੈਨਲ ਦੇ ਉੱਪਰ। ਹੁਣ ਚੈਨਲ ਨੂੰ ਕੀ ਕਰ ਦੇਣਾ, like, share and subscribe and comment and ਵੱਧ ਤੋਂ ਵੱਧ ਸ਼ੇਅਰ ਕਰਕੇ ਮੇਰੀਆਂ ਭੈਣਾਂ ਤੱਕ ਜ਼ਰੂਰ ਪਹੁੰਚਾਉਣਾ ਤਾਂ ਜੋ ਉਹ ਘਰੇ ਬੈਠ ਕੇ ਆਪਣੀ ਆਨਲਾਈਨ ਸ਼ਾਪਿੰਗ ਕਰ ਸਕਣ। ਇਹ ਸੇਲ ਆ ਜਿਹੜੀ ਆਪਣੀ ਜੀ ਦੀਵਾਲੀ ਤੱਕ ਐਦਾਂ ਹੀ ਕੰਟੀਨਿਊ ਚੱਲੂਗੀ, ਸੋ ਤੁਸੀਂ ਇਸ ਲਈ ਕਰ ਲੈਣਾ ਚੈਨਲ ਨੂੰ ਸਬਸਕ੍ਰਾਈਬ। ਚਲੋ ਜੀ, ਹੁਣ ਆਉਣੇ ਆਪਾਂ ਸੂਟਾਂ ਦੇ ਵੱਲ। ਜਿਹੜੇ ਸੂਟ ਆਪਾਂ ਨੇ ਰੈਡੀ ਕੀਤੇ ਆ, ਉਹ ਸੂਟ ਬਹੁਤ ਹੀ ਸੋਹਣੇ ਸੂਟ ਨੇ, ਤੁਸੀਂ ਦੇਖ ਸਕਦੇ ਹੋ। ਇੱਕ ਸੂਟ ਇਹ ਵਾਲਾ ਆ ਗਿਆ, ਇੱਕ ਸੂਟ ਇਹ ਵਾਲਾ ਆ ਗਿਆ। ਇਹਦੇ ਵਿੱਚ ਆਪਣੇ ਦੋ ਕਲਰ ਰੈਡੀ ਕੀਤੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਸੂਟ ਜਿਹੜਾ ਬਣ ਕੇ ਰੈਡੀ ਹੋਇਆ ਹੋਇਆ ਹੈਗਾ। ਆਪਾਂ ਤੁਹਾਨੂੰ ਇੱਕ ਵਾਰ ਦਿਖਾਣੇ ਆ ਸੂਟ ਦੀ ਫੁੱਲ ਲੁੱਕ ਕੁਛ ਇਸ ਟਾਈਪ ਦੀ ਹੈ। ਬਹੁਤ ਹੀ ਕਲਰ, ਫਸਟਲੀ ਤਾਂ ਇਹਦਾ ਜਿਹੜਾ ਕਲਰ ਬਹੁਤ ਪਿਆਰਾ ਕਲਰ ਆ, ਨਿਓਨ ਜਿਹਾ ਕਲਰ ਆ, ਹਾਂਜੀ। ਤੇ ਇਹਦੇ ਵਿੱਚ ਇਹਦੇ ਨਾਲ ਆਪਣਾ ਦੁਪੱਟਾ ਨਹੀਂ ਰੈਡੀ, ਇਹਦੇ ਨਾਲ ਜਿਹੜਾ ਹੈਗਾ ਦੁਪੱਟਾ ਰੈਡੀ ਕੀਤਾ ਹੋਇਆ ਜੀ। ਜਿਹੜਾ ਆਪਣਾ ਵਿਦਆਊਟ ਦੁਪੱਟਾ, ਉਹਦੇ ਵੀ ਸੇਮ ਨੈਕ ਤੇ ਐਵੇਂ ਹੀ ਵਰਕ ਹੋਇਆ ਜਿਵੇਂ ਇਹਦੇ ਉੱਪਰ ਹੋਇਆ ਹੋਇਆ ਸੀ। ਇਹਦੇ ਉੱਪਰ ਹੋਇਆ, ਘੇਰੇ ਦੇ ਉੱਪਰ ਆਹ ਵਾਲਾ ਵਰਕ ਹੋਇਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਘੇਰੇ ਦੇ ਉੱਪਰ ਕੰਮ ਹੋਇਆ, ਸੇਮ ਐਸ it. ਚਲੋ ਇੱਕ ਵਾਰ ਮੈਂ ਤੁਹਾਨੂੰ ਇਹਦਾ ਓਪਨ ਕਰਕੇ ਵੀ ਦਿਖਾ ਦਿੰਦੀ ਹਾਂ। ਇੱਕ ਵਾਰ ਇਹ ਓਪਨ ਕਰਕੇ ਵੀ ਦਿਖਾਈਏ, ਕਿਉਂਕਿ ਓਪਨ ਕਰੇ ਤਾਂ ਥੋੜਾ ਜ਼ਿਆਦਾ ਕਲੀਅਰ ਜਿਹਾ ਹੋ ਜਾਂਦਾ ਵਾ। ਵਾਓ, ਫੈਬਰਿਕ ਕਿੰਨਾ ਪਿਆਰਾ ਮਸਲੀਨ ਦਾ ਹੈ। ਇਹ ਸਿਲਕ ਦੇ ਉੱਪਰ ਹੈ, ਮਸਲੀਨ ਦੇ ਉੱਪਰ। 5 ਮੀਟਰ ਸੂਟ ਓਏ। ਹਾਂ, ਇਹ ਵੱਡਾ ਬਣਾ ਹੈ ਨਾ, ਵੱਡਾ ਬਣਾ। ਹਾਂਜੀ, ਤੁਸੀਂ ਦੇਖ ਸਕਦੇ ਹੋ ਵੱਡੇ ਪਣੇ ਦੇ ਵਿੱਚ ਹੈ ਇਹ ਸੂਟ ਜਿਹੜਾ ਰੈਡੀ ਕੀਤਾ ਮਸਲੀਨ ਫੈਬਰਿਕ ਦੇ ਉੱਪਰ ਆ। ਨੈਕ ਦਾ ਕੰਮ ਤੁਸੀਂ ਦਿਖਾਈ ਦਿਓ, ਨੈਕ ਦਾ ਕੰਮ ਬਹੁਤ ਹੀ ਸੋਹਣਾ ਨੈਕ ਦੇ ਉੱਪਰ ਕੰਮ ਹੋਇਆ ਹੋਇਆ ਹੈਗਾ। ਸੇਮ ਐਸ ਇਸ ਘੇਰੇ ਦਾ ਕੰਮ ਵੀ ਇੱਕ ਵਾਰ ਕਲੋਜ਼ ਤੋਂ ਦਿਖਾ ਦਿਓ। ਕਲਰ ਕੰਬੀਨੇਸ਼ਨ ਬਹੁਤ ਪਿਆਰਾ ਕਲਰ ਕੰਬੀਨੇਸ਼ਨ ਆ। ਫੈਬਰਿਕ ਜਿਹੜੀ ਰਹੂਗੀ ਪਿਓਰ ਮਸਲੀਨ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ। ਲਾਈਨਿੰਗ ਲਗਵਾਉਣ ਦੀ ਜ਼ਰੂਰਤ ਪਊਗੀ ਹੀ ਪਊਗੀ ਜੀ, ਲਾਈਨਿੰਗ ਲੱਗੂ, ਲਾਈਨਿੰਗ ਲਾ ਕੇ ਸਟਿਚ ਹੋਊਗਾ। ਇਹਦਾ ਦੁਪੱਟਾ ਪਤਾ ਨਹੀਂ ਕਿੱਧਰ ਚਲਾ ਗਿਆ, ਇਹ ਵਿਦਆਊਟ ਦੁਪੱਟਾ ਜੀ ਆਪਣੇ ਕੋਲੇ। ਸੋ ਪ੍ਰਾਈਸ ਮੈਂ ਦੋਨਾਂ ਦਾ ਹੀ ਮੈਂਸ਼ਨ ਕਰ ਦਾਂਗੀ। ਸੈਕਿੰਡ ਜਿਹੜਾ ਆਪਣੇ ਕੋਲ ਇਹਦੇ ਵਿੱਚ ਕਲਰ ਆ ਗਿਆ, ਇਹਦੇ ਨਾਲ ਦੁਪੱਟਾ ਹੈਗਾ ਜੀ। ਦੁਪੱਟੇ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਟੈਬੀ ਦਾ ਦੁਪੱਟਾ ਲੱਗਿਆ ਹੋਇਆ ਇਹਦੇ ਨਾਲ। ਇਹ ਜਿਹੜਾ ਫੈਬਰਿਕ ਹੈ, ਇਹਦਾ ਫੈਬਰਿਕ ਵੀ ਸਿਲਕ ਦਾ ਹੈਗਾ ਤੇ ਬਹੁਤ ਹੀ ਸੋਹਣਾ ਘੇਰੇ, ਸੌਰੀ, ਦੁਪੱਟੇ ਦੇ ਫੋਰ ਸਾਈਡ ਦੇ ਉੱਪਰ ਕੱਟ ਵਰਕ ਹੋਇਆ ਤੇ ਮਿਰਰ ਲਗਾ ਕੇ ਆਰਟੀਫਿਸ਼ਲ ਕੰਮ ਹੋਇਆ।
ਬਹੁਤ ਹੀ ਸੋਹਣਾ ਨੈਕ ਦੇ ਉੱਪਰ ਕੰਮ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋਗੇ। ਨੈਕ ਦਾ ਕੰਮ ਵੀ ਇੱਕ ਵਾਰ ਰਵੀ ਕਲੋਜ਼ ਤੋਂ ਚੈੱਕ ਕਰਵਾ ਦਿਓ। ਬਹੁਤ ਹੀ ਸੋਹਣਾ ਨੈਕ ਤੇ ਕੰਮ ਹੋਇਆ, ਸੇਮ ਐਜ਼ it is ਇਹੀ ਕੰਮ ਹੈ ਜਿਵੇਂ ਇਹਦੇ ਘੇਰੇ ਤੇ ਹੋਇਆ, ਸੇਮ ਇਹਦੇ ਘੇਰੇ ਤੇ ਹੋਇਆ ਹੋਇਆ। ਪੂਰਾ 5 ਮੀਟਰ ਫੈਬਰਿਕ ਆਊਗਾ ਜੀ। ਇਹਦਾ ਜਿਹੜਾ ਪ੍ਰਾਈਸ ਰਹੂਗਾ, ਇਹਦਾ ਪ੍ਰਾਈਸ ਰਹੂਗਾ ਭੈਣੋ, ਹਾਂਜੀ, ਇਹਦਾ ਪ੍ਰਾਈਸ ਰਹੂਗਾ 2500 ਰੁਪਇਆ ਪ੍ਰਾਈਸ ਰਹੂਗਾ। ਇਹਦੇ ਨਾਲ ਤੁਸੀਂ ਦੇਖ ਸਕਦੇ ਹੋ ਟੈਬੀ ਲਾਈਨਿੰਗ ਦਾ ਦੁਪੱਟਾ, ਸੌਰੀ, ਟੈਬੀ ਦਾ ਦੁਪੱਟਾ, ਬਹੁਤ ਹੀ ਸੋਹਣਾ 2.5 ਮੀਟਰ ਦਾ ਦੁਪੱਟਾ ਹੋਊਗਾ ਤੇ ਸਿਲਕ ਦਾ ਸੂਟ ਰਹੂਗਾ ਤੇ ਨੈਕ ਦੇ ਉੱਪਰ ਬਹੁਤ ਸੋਹਣਾ ਵਰਕ ਆਊਗਾ ਤੇ ਦੁਪੱਟੇ ਦੇ ਉੱਪਰ ਕੱਟ ਵਰਕ ਕੀਤਾ ਹੋਊਗਾ। ਤੇ ਜਿਹੜਾ ਰਹੂਗਾ ਜੀ ਇਹਦਾ ਪ੍ਰਾਈਸ, ਇਹਦਾ ਜਿਹੜਾ ਪ੍ਰਾਈਸ ਰਹੂਗਾ, ਇਹਦਾ ਪ੍ਰਾਈਸ ਜਸਟ ਰਹੂਗਾ 1500 ਰੁਪਇਆ ਪ੍ਰਾਈਸ ਰਹੂਗਾ ਜੀ ਇਹਦਾ। ਵਿਦਆਊਟ ਦੁਪੱਟਾ 1500 ਰੁਪਇਆ ਪ੍ਰਾਈਸ ਰਹੂਗਾ ਇਹਦਾ। ਇੱਕ ਇਹਦੇ ਵਿੱਚ ਆਪਣੇ ਕੋਲ ਸੂਟ ਆ ਗਿਆ ਜੀ, ਇਹ ਵਾਲਾ ਸੂਟ, ਇੱਕ ਵਾਰ ਮੈਂ ਬੈਠ ਕੇ ਦਿਖਾ ਦਿੰਦੀ ਹਾਂ। ਇਹਦਾ ਇਹ ਵਾਲਾ ਸੂਟ ਆ ਗਿਆ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਨੈਕ ਦੇ ਉੱਪਰ ਕੰਮ ਹੋਇਆ, ਇਹ ਤੇ ਵੀ ਆਰਟੀਫਿਸ਼ੀਅਲ ਮਿਰਰ ਲਗਾ ਕੇ ਕੰਮ ਕੀਤਾ। ਪਿਓਰ ਕਾਟਨ ਇਹ ਹੈਗੀ ਹੈ, ਰਾਮਟੈਕਸ ਦੀ ਕੈਮਰਿਕ ਕਾਟਨ ਦੇ ਉੱਪਰ ਜਿਹੜਾ ਰੈਡੀ ਕੀਤਾ ਹੈਗਾ। ਇਹ ਤੁਸੀਂ ਨੈਕ ਦੇ ਉੱਪਰ ਮਲਟੀ ਕਲਰ ਦੇ ਨਾਲ ਬਹੁਤ ਹੀ ਸੋਹਣੀ ਡਿਜ਼ਾਈਨਿੰਗ ਕੀਤੀ ਹੋਈ ਹੈ। ਸੇਮ ਐਜ਼ it is designing ਹੈ ਜਿਹੜੀ ਸਲੀਵਸ ਦੇ ਉੱਪਰ ਵੀ ਹੋਈ ਹੈ। ਆਪਾਂ ਤੁਹਾਨੂੰ ਸਲੀਵਸ ਦੀ ਡਿਜ਼ਾਈਨਿੰਗ ਵੀ ਚੈੱਕ ਕਰਵਾਉਣੀ ਹੈ ਜੀ, ਅਗਰ if the possible. ਇਹ ਬੇਟਾ ਓਪਨ ਕਰਨਾ ਪਊਗਾ। ਰਵੀ ਦਿਖਾਈਓ, ਇੱਧਰ ਕਰਕੇ ਦਿਖਾ ਦਿਓ ਮਾੜਾ ਜਿਹਾ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਬਾਹਾਂ ਦੇ ਉੱਪਰ ਕੰਮ ਹੋਇਆ ਹੈਗਾ, ਕਿਉਂਕਿ ਨੈਕ ਵਾਲੇ ਹੀ ਫਲਾਵਰ ਬਾਹਾਂ ਦੇ ਉੱਪਰ ਬਣਾਏ ਹੋਏ ਨੇਗੇ। ਨੈਕ ਵਾਲੇ ਹੀ ਫਲਾਵਰ ਨੇ ਜਿਹੜੇ ਆਪਣੇ ਬਾਹਾਂ ਦੇ ਉੱਪਰ ਬਣਾਏ ਹੋਏ ਨੇਗੇ ਤੇ ਬਹੁਤ ਹੀ ਸੋਹਣਾ ਨੈਕ ਦੇ ਉੱਪਰ ਕੰਮ ਆ। ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰਾ ਹੈਗਾ। ਇਹ ਆਪਣੇ ਮਾਡਲ ਵਾਲਾ ਸੇਮ ਐਜ਼ it is colour ਆ ਜਿਹੜਾ ਰੈਡੀ ਕੀਤਾ ਜੀ। ਸੈਕਿੰਡ ਸੂਟ ਆਪਣੇ ਕੋਲੇ ਆ ਗਿਆ ਇਹ ਵਾਲਾ ਸੂਟ। ਮੈਨੂੰ ਪਰਸਨਲੀ ਬਹੁਤ ਸੋਹਣਾ ਲੱਗਦਾ ਇਹ ਸੂਟ, ਕਿਉਂਕਿ ਇਹ ਸੂਟ ਦਾ ਆਪਾਂ ਪਹਿਲਾਂ ਵੀ ਬਹੁਤ ਰੈਡੀ। ਇੱਕ ਆਪਾਂ ਨੇ ਇਹ ਵਾਲੇ ਸੂਟ ਦਾ ਕੱਲ੍ਹ ਕਲਰ ਦਿਖਾਇਆ ਸੀਗਾ, ਉਹ ਵਾਲਾ ਆਪਣਾ ਸੋਲਡ ਹੋ ਗਿਆ ਜੀ। ਇਹਦੇ ਵਿੱਚ ਆਪਣੇ ਕੋਲੇ ਅਗਲਾ ਕਲਰ ਜਿਹੜਾ ਰੈਡੀ ਹੋ ਕੇ ਰੈਡੀ ਕੀਤਾ ਪਿਆ ਸੀ, ਮੈਨੂੰ ਅੱਜ ਸਟਾਕ ਚੋਂ ਮਿਲਿਆ ਹੈਗਾ। ਆਹ ਲਿਫਾਫਾ ਇੱਧਰ ਸੁੱਟਿਓ। ਲਓ ਭੈਣੋ, ਬਹੁਤ ਹੀ ਪਿਆਰਾ ਸੂਟ ਆ। ਇਹਦੇ ਨਾਲ ਜਿਹੜਾ ਹੈਗਾ ਦੁਪੱਟਾ ਵੀ ਆ। ਲਓ ਜੀ, ਬਹੁਤ ਹੀ ਸੋਹਣਾ ਬਣ ਕੇ ਰੈਡੀ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਲਓ, ਮਲਟੀ ਕਲਰ ਦਾ ਜਿਹੜਾ ਔਰਗੈਂਜਾ ਦਾ ਦੁਪੱਟਾ ਲਗਾਇਆ ਹੋਇਆ, ਪਿਓਰ ਵਿਸਕੋਸ ਵਾਲੀ ਔਰਗੈਂਜਾ, ਦੁਪੱਟੇ ਦੇ ਉੱਪਰ ਕੱਟ ਵਰਕ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣੀ ਪ੍ਰੋਪਰ ਜਿਹੜੀ ਇਹਦੇ ਥੱਲੇ ਕਾਵੀਏ ਦੇ ਨਾਲ ਕਟਿੰਗ ਕੀਤੀ ਹੋਈ ਆ। ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰਾ, ਪਰਸਨਲੀ ਮੈਨੂੰ ਵੀ ਬਹੁਤ ਸੋਹਣਾ ਲੱਗਿਆ ਇਹ ਸੂਟ, ਕਿਉਂਕਿ ਇਹ ਸੂਟ ਆਪਾਂ ਨੇ ਜਿਸ ਟਾਈਮ ਇਹ ਵਰਕ ਕੀਤੇ ਸੀ, ਘੱਟੋ ਘੱਟ ਮੈਨੂੰ ਲੱਗਦਾ ਆਪਾਂ ਨੇ 100 ਪਲੱਸ ਸੂਟ ਇਹਦਾ ਆਲਰੇਡੀ ਪਹਿਲਾਂ ਆਪਾਂ ਵਰਕ ਕਰ ਚੁੱਕੇ ਹਾਂ। ਕਈਆਂ ਦੇ ਵਿੱਚ ਆਪਾਂ ਇਹ ਵਾਲੀਆਂ ਗਲੀਆਂ ਜਿਹੜੀਆਂ ਨਹੀਂ ਕੱਢੀਆਂ ਹੋਈਆਂ, ਕਈਆਂ ਦੇ ਵਿੱਚ ਜਿਹੜੀਆਂ ਮੇਰੇ ਭੈਣਾਂ ਕਹਿੰਦੇ ਨੇ ਉਹਨਾਂ ਦੇ ਵਿੱਚ ਇਹ ਵਾਲੀਆਂ ਗਲੀਆਂ ਜਿਹੜੀਆਂ ਕੀਤੀਆਂ ਹੋਈਆਂ ਨੇ ਤੁਸੀਂ। ਦੁਪੱਟਾ ਬਹੁਤ ਸੋਹਣਾ ਹੈਗਾ। ਦੁਪੱਟਾ ਇੱਕ ਵਾਰ ਮੈਂ ਤੁਹਾਨੂੰ ਓਪਨ ਕਰਕੇ ਵੀ ਦਿਖਾਉਣੀ ਹੈਗੀ। ਹਾਂ, ਵਿਸਕੋਸ ਦਾ ਹੀ। ਲਓ ਜੀ, ਬਹੁਤ ਸੋਹਣਾ ਦੁਪੱਟਾ ਹੈਗਾ ਇਹਦੇ ਨਾਲ ਰੈਡੀ ਕੀਤਾ, ਬਿਲਕੁਲ same to same as it is ਜਿਹੜਾ ਦੁਪੱਟਾ ਰੈਡੀ ਹੋਇਆ ਹੋਇਆ। ਜਿਹੜਾ ਇਹਦਾ ਪ੍ਰਾਈਸ ਰਹੂਗਾ, ਕੱਲ੍ਹ ਵਾਲੇ ਦਾ ਪ੍ਰਾਈਸ ਮੈਂ ਮੈਂਸ਼ਨ ਕੀਤਾ ਹੀ ਹੋਇਆ ਸੀਗਾ ਜੀ ਵੀਡੀਓ ਦੇ ਵਿੱਚ। ਇਹਦਾ ਜਿਹੜਾ ਪ੍ਰਾਈਸ ਰਹੂਗਾ, ਇਹਦਾ ਪ੍ਰਾਈਸ ਰਹੂਗਾ ਜੀ ਵਿਦ ਦੁਪੱਟਾ ਰਹੂਗਾ, ਵਿਦ ਦੁਪੱਟਾ ਰਹੂਗਾ ਜੀ ਇਹਦਾ ਪ੍ਰਾਈਸ 1850 ਰੁਪਇਆ, ਵਿਦਆਊਟ ਦੁਪੱਟਾ ਇਹਦਾ ਪ੍ਰਾਈਸ ਰਹੂਗਾ 1200 ਰੁਪਇਆ ਜੀ, ਕਿਉਂਕਿ ਦੁਪੱਟੇ ਦੇ ਉੱਪਰ ਭੈਣੋ ਕੱਟ ਵਰਕ ਵੀ ਹੋਇਆ ਹੋਇਆ ਹੈਗਾ ਤੇ ਬਾਕੀ ਟਾਈ ਐਂਡ ਡਾਈ ਦਾ ਦੁਪੱਟਾ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਵੀ ਸੂਟ ਆਪਣਾ ਬਣ ਕੇ ਬਹੁਤ ਸੋਹਣਾ ਰੈਡੀ ਹੋਇਆ ਹੋਇਆ ਹੈਗਾ। ਇਸ ਤੋਂ ਅੱਗੇ ਜਿਹੜਾ ਸੂਟ ਆ ਗਿਆ ਜੀ, ਇਹ ਆਪਣਾ ਕਾਟਨ ਸਟੱਫ ਦੇ ਉੱਪਰ ਆ। ਇਹ ਵੀ ਮੈਂ ਤੁਹਾਨੂੰ ਓਪਨ ਕਰਕੇ ਹੀ ਦਿਖਾ ਦਿੰਦੀ। ਵਾਓ, ਲਓ ਪਹਿਲਾਂ ਤਾਂ ਇਹਦਾ ਦੁਪੱਟਾ ਦੇਖੋ, ਬਹੁਤ ਪਿਆਰਾ ਦੁਪੱਟਾ ਹੈਗਾ, ਬਹੁਤ ਹੀ ਸੋਹਣਾ ਜਿਹਾ ਇਹਦਾ ਦੁਪੱਟਾ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ। ਇਹ ਪਿਓਰ ਕਾਟਨ ਦਾ ਸੂਟ ਆ। ਲਓ, ਸਾਰੀ ਸ਼ਰਟ ਦੇ ਉੱਪਰ ਫਰੰਟ ਆ ਗਿਆ। ਫਰੰਟ ਦੇ ਉੱਪਰ ਜਿਹੜਾ ਤੁਸੀਂ ਦੇਖ ਸਕਦੇ ਹੋ ਸਾਰਾ ਹੈਂਡ ਦੇ ਨਾਲ ਇਹ ਕੰਮ ਹੋਇਆ ਉੱਪਰ ਪ੍ਰਿੰਟ ਦੇ ਨਾਲ, ਤੇ ਆਲ ਓਵਰ ਸੂਟ ਆ, 5 ਮੀਟਰ ਸੂਟ ਆ ਜੀ। ਬਾਟਮ ਜਿਹੜੀ ਰਹੂਗੀ ਇਹਦੀ, ਇੱਕ ਸੈਕਿੰਡ ਸੌਰੀ, ਇਹ ਦੁਪੱਟਾ ਆ ਗਿਆ ਪ੍ਰਿੰਟਡ, ਜਿਹੜਾ ਦੁਪੱਟਾ ਆ ਗਿਆ ਪ੍ਰਿੰਟ ਵੀ ਬਹੁਤ ਸੋਹਣਾ। ਐਂਡ ਇਹਦੀ ਬਾਟਮ ਦੇਖਦੀ ਸੀ ਮੈਂ, ਬਾਟਮ ਕਿੱਥੇ ਹੈ, Where is bottom? ਹਾਂਜੀ, ਆਹ ਸੀ ਬਲੈਕ ਕਲਰ ਦੀ ਬਾਟਮ ਲੱਗੀ ਹੋਈ ਹੈ ਇਹਦੇ ਨਾਲ, ਤੁਸੀਂ ਦੇਖ ਸਕਦੇ ਹੋ ਬਲੈਕ ਕਲਰ ਦੀ ਬਾਟਮ ਆ। ਤੇ ਲਓ, ਬਹੁਤ ਹੀ ਸੋਹਣਾ ਬਣ ਕੇ ਜਿਹੜਾ ਸੂਟ ਰੈਡੀ ਹੋਇਆ ਹੋਇਆ ਹੈਗਾ, ਤੇ ਸਪੈਸ਼ਲੀ ਘੇਰੇ ਦੇ ਉੱਪਰ ਜਿਹੜਾ ਹੈਂਡ ਵਰਕ ਆ। ਪ੍ਰਾਈਸ ਜਿਹੜਾ ਇਹਦਾ ਵੀ ਰਹੂਗਾ ਜੀ 999 ਦੇ ਵਿੱਚ, ਰੈਡੀ ਟੂ ਡਿਸਪੈਚ ਆ। ਅੱਜ ਵਾਲੀ ਵੀਡੀਓ ਦੇ ਵਿੱਚ ਅਗਰ ਕੋਈ ਮੇਰੀ ਭੈਣ ਇਹਨਾਂ ਚੋਂ ਕੋਈ ਵੀ ਸੂਟ ਲੈਣਾ ਚਾਹੁੰਦੇ ਆ ਤਾਂ ਮੈਂ ਨੰਬਰ ਨੀਚੇ ਮੈਂਸ਼ਨ ਕਰ ਹੀ ਦੇਵਾਂਗੀ ਜੀ। 9855462231 ਵਾਲੇ ਨੰਬਰ ਤੋਂ ਸਾਨੂੰ WhatsApp message ਵੀ ਕਰ ਸਕਦੇ ਹੋ ਜੀ, ਕਾਲ ਵੀ ਕਰ ਸਕਦੇ ਹੋ। ਤੁਸੀਂ ਉਸ ਨੰਬਰ 'ਤੇ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਆਪਣੀ ਸਿਟੀ ਦੇ ਵਿੱਚ ਕਿਤੇ ਵੀ ਬੈਠ ਕੇ ਤੁਸੀਂ ਜਾਂ ਪਿੰਡ ਦੇ ਵਿੱਚ ਬੈਠ ਕੇ ਕੋਰੀਅਰ ਮੰਗਵਾਉਣਾ ਚਾਹੁੰਦੇ ਹੋ, ਕੋਰੀਅਰ ਮੰਗਵਾ ਸਕਦੇ ਹੋ। ਪਾਰਸਲ ਕਰ ਦਾਂਗੇ ਭਾਈ, ਡਾਕੀਆ ਭਾਈ ਹੈ ਜਿਹੜਾ ਤੁਹਾਡੇ ਘਰ ਪਾਰਸਲ ਪਕੜਾ ਕੇ ਜਾਊਗਾ ਜੀ। ਸੋ ਕਈ ਮੇਰੇ ਭੈਣਾਂ ਦੇ ਮੈਸੇਜ ਆਉਂਦੇ ਨੇ ਵੀ ਪਿੰਡ 'ਚ ਤੁਸੀਂ ਪਾਰਸਲ ਕਰ ਦਿੰਦੇ ਹੋ। ਹਾਂਜੀ ਬਿਲਕੁਲ, ਅਸੀਂ ਪਿੰਡ 'ਚ ਪਾਰਸਲ ਕਰ ਦਿਆਂਗੇ। ਸੋ ਤੁਸੀਂ ਆਪਣਾ ਪਿੰਡ ਦੇ ਵਿੱਚ ਜਿਹੜੇ ਸਾਡੇ ਕੋਲੇ ਸੂਟ ਮੰਗਵਾ ਸਕਦੇ ਹੋ ਜੀ। ਬਾਕੀ ਹੁਣ ਅੱਜ ਵਾਲੀ ਵੀਡੀਓ ਨੂੰ ਤੁਸੀਂ ਭੈਣੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਮੇਰੇ ਭੈਣਾਂ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣੇ ਕੋਲੇ ਆਰਡਰ ਕੋਈ ਪਾਉਂਦਾ ਹੈਗਾ ਤਾਂ ਉਹਨੂੰ ਆਪਾਂ ਟਰਾਈ ਕਰਾਂਗੇ ਵੀ ਹੋਰ ਵੀ ਡਿਸਕਾਊਂਟ ਦੇ ਪਾਈਏ ਜੀ। ਬਾਕੀ ਤੁਸੀਂ ਆਪਣਾ ਜੇ ਡਿਜ਼ਾਈਨ ਭੇਜ ਕੇ ਕਿਹੋ ਜਿਹਾ ਵੀ ਮਰਜ਼ੀ ਸਾਡੇ ਕੋਲ ਸੂਟ ਹੈ ਜਿਹੜਾ ਕਸਟਮਾਈਜ਼ ਕਰਵਾ ਸਕਦੇ ਹੋ। ਬਟ ਜਿਹੜੇ ਸੂਟ ਆਪਾਂ ਵੀਡੀਓ ਦੇ ਵਿੱਚ ਸੇਲ ਦੇ ਵਿੱਚ ਲਗਾਏ ਹੁੰਦੇ ਨੇ, ਉਹ ਸੂਟ ਆ ਜਿਹੜੇ ਦੁਬਾਰਾ ਰਿਪੀਟ ਦੇ ਉੱਪਰ ਸੇਮ ਪ੍ਰਾਈਸ ਦੇ ਉੱਪਰ ਕਲਰ ਕਸਟਮਾਈਜ਼ ਜਾਂ ਫੈਬਰਿਕ ਕਸਟਮਾਈਜ਼ ਨਹੀਂ ਹੋਣਗੇ, ਉਹ ਫਰੈਸ਼ ਆਰਟੀਕਲ ਦੇ ਪ੍ਰਾਈਸ ਲੱਗੂਗਾ ਜੀ, ਅਗਰ ਤੁਸੀਂ ਸੇਮ ਸੂਟ ਨੂੰ ਜਿਹੜਾ ਕਰਵਾਉਣਾ ਚਾਹੁੰਦੇ ਹੋ।
ਬਾਕੀ ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਆ ਕੱਲ ਵਾਲੀ ਵੀਡੀਓ ਦੇ ਵਿੱਚ ਕਿਸੇ ਨਵੇਂ ਡਿਜ਼ਾਈਨ ਦੇ ਨਾਲ, ਨਿਊ ਡਿਸਕਾਊਂਟ ਵਾਲੇ ਸੂਟਾਂ ਦੇ ਨਾਲ। ਐਂਡ ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ, ਸਤਿ ਸ਼੍ਰੀ ਅਕਾਲ ਜੀ। ਮਿਲਦੇ ਆ ਕੱਲ ਵਾਲੀ ਵੀਡੀਓ ਦੇ ਵਿੱਚ ਐਂਡ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।